ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਮਨੀ ਚੋਣ ਅਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਆਈ ਵੱਡੀ ਖਬਰ। ਜੇ ਗੱਲ ਕਰੀਏ ਜਿਮਨੀ ਚੋਣ, ਜਿਮਨੀ ਚੋਣ ਹੋਣ ਜਾ ਰਹੀ ਹੈ ਹਲਕਾ ਲੁਧਿਆਣਾ ਪੱਛਮੀ ਤੋਂ। ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ, ਸ਼੍ਰੋਮਣੀ ਅਕਾਲੀ ਦਲ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਅਤੇ ਸੱਤਾਧਾਰੀ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਹਾਲਾਂਕਿ ਜਿਮਨੀ ਚੋਣਾਂ ਦਾ ਬਿਗਲ ਨਹੀਂ ਵੱਜਿਆ। ਭਾਰਤੀ ਜਨਤਾ ਪਾਰਟੀ ਨੇ ਹਾਲੇ ਬਿਲਕੁਲ ਨਾਮ ਵੀ ਨਹੀਂ ਲਿਆ ਕਿ ਕਿਸ ਦੇ ਨਾਮ ਉੱਤੇ ਮੋਹਰ ਲਾਉਣੀ ਹੈ। ਹੁਣ ਅਸੀਂ ਦੂਸਰੇ ਪਾਸੇ ਗੱਲ ਕਰਦੇ ਹਾਂ ਪੰਚਾਇਤੀ ਚੋਣਾਂ ਦੀ। ਪੰਜਾਬ ਦੇ ਵਿੱਚ 60 ਸਰਪੰਚਾਂ ਦੀਆਂ ਅਸਾਮੀਆਂ ਖਾਲੀ ਨੇ ਤੇ ਦੂਸਰੇ ਪਾਸੇ ਪੰਜਾਬ ਦੇ ਪਿੰਡਾਂ ਦੇ ਵਿੱਚ 1500 ਤੋਂ ਵੱਧ ਪੈਂਚਾਂ ਦੀਆਂ ਅਸਾਮੀਆਂ ਖਾਲੀ ਨੇ। ਇਸ ਨੂੰ ਲੈ ਕੇ ਵੱਡੀ ਅਪਡੇਟ ਆਈ ਹੈ। ਚੋਣ ਕਮਿਸ਼ਨ ਦੇ ਨਿਰਦੇਸ਼ਾਂ ਅਨੁਸਾਰ ਪਹਿਲਾਂ ਵੋਟਰ ਸੂਚੀਆਂ ਦੇ ਵਿੱਚ ਜਿਹੜੀਆਂ ਖਾਮੀਆਂ ਪਾਈਆਂ ਗਈਆਂ ਨੇ, ਉਸ ਨੂੰ ਦਰੁਸਤ ਕੀਤਾ ਜਾਵੇਗਾ। ਯਾਨੀ ਕਿ ਇਹ ਕੋਈ ਜ਼ਿਆਦਾ ਲੰਮਾ ਸਮਾਂ ਨਹੀਂ ਹੈ, ਯਾਨੀ ਕਿ ਲਾਸਟ ਸਮਾਂ ਦੇ ਦਿੱਤਾ ਹੈ 20 ਦਾ, ਕਿ ਯਾਨੀ ਕਿ ਕੱਲ੍ਹ ਨੂੰ ਜਿਸ ਨੇ ਵੀ ਕੋਈ ਆਪਣੀ ਵੋਟ ਬਣਾਉਣੀ ਹੈ ਜਾਂ ਕਟਾਉਣੀ ਹੈ ਜਾਂ ਦਰੁਸਤ ਕਰਾਉਣੀ ਹੈ, ਉਹ ਇੱਕ ਵੈਬਸਾਈਟ ਦੇ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਜਾਂ ਤੁਸੀਂ ਤਹਿਸੀਲ ਦੇ ਵਿੱਚ ਜਾ ਕੇ ਆਪਣੀ ਵੋਟ ਬੰਦੀ ਨੂੰ ਲੈ ਕੇ, ਵੋਟ ਸੂਚੀ ਨੂੰ ਲੈ ਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਪਟੀਸ਼ਨ ਦਾਇਰ ਕਰ ਸਕਦੇ ਹੋ। ਤੁਸੀਂ ਕਿੰਤੂ ਪਰੰਤੂ ਕਰ ਸਕਦੇ ਹੋ ਕਿ ਆਹ ਜਾਅਲੀ ਨੇ ਜਾਂ ਆਹ ਸਹੀ ਨੇ ਜਾਂ ਆਹ ਸਾਡੇ ਹਲਕੇ ਦੇ ਵਿੱਚ ਨਹੀਂ ਪੈਂਦੀਆਂ। ਉਸ ਤੋਂ ਬਾਅਦ ਇਹ ਸਮਾਂ ਹੈ 20, 21, 22, 23, 24 ਦਾ, ਯਾਨੀ ਕਿ 24 ਮਈ ਤੋਂ ਬਾਅਦ ਇੱਕ ਪਾਸੇ ਜਿੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ ਹਲਕਾ ਲੁਧਿਆਣਾ ਪੱਛਮੀ ਤੋਂ, ਤੇ ਦੂਸਰੇ ਪਾਸੇ ਮੈਂ ਆਲਰੇਡੀ ਦੱਸਿਆ ਹੈ ਕਿ 60 ਸਰਪੰਚਾਂ ਦੀਆਂ ਅਸਾਮੀਆਂ ਖਾਲੀ ਨੇ, 1500 ਤੋਂ ਵੱਧ ਪੰਚ ਪੰਜਾਬ ਦੇ ਵਿੱਚ ਜਿਹੜੀਆਂ ਅਸਾਮੀਆਂ ਖਾਲੀ ਨੇ, ਉੱਥੇ 22, 23, 24 ਤੋਂ ਬਾਅਦ ਜਿਹੜਾ ਹੈ ਜਿਮਨੀ ਚੋਣਾਂ ਦਾ ਅਤੇ ਪੰਚਾਇਤੀ ਚੋਣਾਂ ਦਾ ਜਿਹੜਾ ਹੈ ਬਿਗਲ ਵੱਜ ਜਾਵੇਗਾ। ਇੱਕ ਪਾਸੇ ਜਿਮਨੀ ਚੋਣ ਹੋਵੇਗੀ, ਦੂਸਰੇ ਪਾਸੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। ਜਿਮਨੀ ਚੋਣ ਵਾਸਤੇ ਸਿਰਫ ਇੱਕੋ ਹੀ ਹਲਕਾ ਬਚਿਆ ਹੈ, ਉਹ ਹੈ ਲੁਧਿਆਣਾ ਪੱਛਮੀ, ਜਿੱਥੇ ਗੁਰਪ੍ਰੀਤ ਗੋਗੀ ਦੀ ਮੌਤ ਹੋ ਗਈ ਸੀ। ਇਸ ਕਰਕੇ ਜਿਮਨੀ ਚੋਣ ਕਰਵਾਈ ਜਾਂਦੀ ਹੈ ਕਾਨੂੰਨ ਦੇ ਅਨੁਸਾਰ। ਤੇ ਪੰਜਾਬ ਦੇ ਵਿੱਚ 60 ਅਜਿਹੇ ਪਿੰਡ ਨੇ ਜਿੱਥੇ ਉਹਨਾਂ ਪਿੰਡਾਂ ਨੂੰ ਸਰਪੰਚ ਨਹੀਂ ਮਿਲੇ, ਤੇ ਪੰਜਾਬ ਦੇ ਵਿੱਚ 1500 ਪੰਚ ਨੇ ਜਿਹੜੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਨੇ, ਜਿਨ੍ਹਾਂ ਨੂੰ ਲੈ ਕੇ ਕਈ ਕਾਟੋ ਕਲੇਸ਼ ਖੜ੍ਹੇ ਹੋਏ ਸੀ, ਕਈਆਂ ਨੇ ਪਟੀਸ਼ਨ ਦਾਇਰ ਕੀਤੀ ਸੀ, ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਵਾਇਆ ਗਿਆ। ਯਾਨੀ ਕਿ 24 ਮਈ ਤੋਂ ਬਾਅਦ ਇਹ ਨਿਰਧਾਰਤ ਕਰ ਦਿੱਤਾ ਜਾਵੇਗਾ ਕਿ ਜਿਮਨੀ ਚੋਣ ਅਤੇ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਹੋਣਗੀਆਂ ਵੀ ਇੱਕੋ ਦਿਨ ਦੇ ਵਿੱਚ। ਧੰਨਵਾਦ।